ਜਿੰਦਾਬਾਦ, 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 ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ, ਸੂਬਾ ਸਰਹੰਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸੂਬਾ ਸਰਹੰਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਸੂਬਾ ਸਰਹੰਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ, ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ। ਜਿੰਦਾਬਾਦ, ਜਿੰਦਾਬਾਦ,
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ, ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ, ਭੋਗ ਨਹੀਂ ਪੈਣ ਦਿਆਂਗੇ।
ਜਿੰਦਾਬਾਦ, ਜਿੰਦਾਬਾਦ। ਨਾ ਭਾਜੀ, ਤੁਸੀਂ ਨਾ ਰੋਕੋ, ਤੁਹਾਡੇ ਵਰਗੇ ਨੌਜਵਾਨ ਮਾਰੇ ਹੋਣੇ ਨਾ ਰੋਕੋ ਭਾਜੀ, ਇਹ ਨਾ ਕਰੋ, ਨਾ ਵੇਖੋ ਨਾ ਕੋਈ ਸਜ਼ਾ ਵਾਸਤੇ ਬੰਦਾ ਸੀ, ਤੁਸੀਂ ਪੁਲਿਸ ਵਾਲੇ ਹੋ ਕੇ ਗਲਤ ਕੰਮ ਡੇ ਜੇ ਕਰਨ। ਨਾ ਨਾ, ਇਹ ਗਲਤ ਕਰਨ ਦੇ ਭਾਜੀ ਤੁਸੀਂ। ਇੱਕ ਕਾਤਲ ਨੂੰ ਵੇਖੋ, ਤੁਸੀਂ ਇਹਦਾ ਭੋਗ ਪਾਉਣ ਡੇ ਜੇ ਵੇਖੋ।
ਸੂਬਾ ਸਰਹੰਦ ਮੁਰਦਾਬਾਦ,
ਉਹ ਅੱਗੇ ਆਓ ਰਣਜੀਤ। ਨਹੀਂ ਭਾਜੀ, ਤੁਸੀਂ ਇਹ ਗਲਤ ਕਰਦੇ। ਨਾ ਨਾ ਨਾ, ਇਹ ਨਹੀਂ ਗੱਲ। ਪੁਲਿਸ ਫਿਰ ਕਾਤਲਾਂ ਦੀ ਹਮਾਇਤੀ ਹੋਣ ਦੀ, ਪੁਲਿਸ ਕਾਤਲਾਂ ਦੀ ਹਮਾਇਤੀ ਹੋਣ ਦੀ ਪੁਲਿਸ ਫਿਰ।
ਜਿੰਦਾਬਾਦ,
ਬਾਬਾ ਚਰਨ ਸਿੰਘ ਜੀ ਅਮਰ ਰਹੇ, ਬਾਬਾ ਚਰਨ ਸਿੰਘ ਜੀ ਅਮਰ ਰਹੇ, ਬਾਬਾ ਚਰਨ ਸਿੰਘ ਜੀ ਅਮਰ ਰਹੇ।
ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਮਾਰੇ, ਖੋਹ ਖੋਹ ਕੇ। ਭੋਗ ਨਹੀਂ ਪੈਣ ਦਿਆਂਗੇ,
ਨਿੱਕੇ ਨਿੱਕੇ ਬੱਚੇ ਮਾਰੇ ਖੋਹ ਖੋਹ ਕੇ ਉਹਨੇ। ਸ਼ਰਮ ਕਰੋ ਯਾਰ ਤੁਸੀਂ, ਭੋਰਾ ਤੁਹਾਡੇ ਨਹੀਂ ਬੱਚੇ ਹੈਗੇ।
ਬਾਬਾ ਜੀ, ਤੁਹਾਡਾ ਨਾਂ ਵੀ ਸਿੰਘ ਆ, ਪਰ ਆਪਾਂ ਨੂੰ ਮਾਸਾ ਨਹੀਂ ਅਫਸੋਸ ਆਇਆ ਵੀ ਉਹਨਾਂ ਨੇ ਕੀ ਕੀਤਾ ਵਾ ਤੇ ਜਾਂ ਕੀ ਨਹੀਂ ਕੀਤਾ।
ਖਾਲਸੇ ਵਾਲੇ ਮਹਾਂਪੁਰਖਾਂ ਨੂੰ ਲੱਤਾਂ ਤੋਂ ਪਾੜਿਆ ਨੇ ਕੰਜਰ ਨੇ।
ਅਸੀਂ ਸਿੰਘ ਨਹੀਂ ਗਏ, ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ, ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ ਗਏ।
ਹੈ ਕੋਈ ਨਹੀਂ ਸਿੱਖ।
ਫੇਰ ਕੀ ਗੱਲ?
ਤੁਸੀਂ ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦੇ ਯਾਰ।
ਨਹੀਂ ਨਹੀਂ, ਆਪਾਂ ਨੂੰ ਕੀ ਸਾਡਾ ਜ਼ਮੀਰ ਮਰਿਆ ਵਾ?
ਹੈਂ?
ਨਹੀਂ, ਸਾਡਾ ਦੱਸੋ ਜ਼ਮੀਰ ਮਰਿਆ ਵਾ? ਆਪਾਂ ਸਿੰਘ ਨਹੀਂ ਗਏ?
ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦੇ ਤੁਸੀਂ ਪੁੱਛਣਾ ਦੇ ਸ਼ਰਮ ਦੇ ਹੁਣ ਗਲਤੀ ਨਹੀਂ ਆਉਂਦੀ।
ਤੇ ਫੇਰ ਤੁਹਾਡੇ 'ਚ ਸਾਡੇ 'ਚ ਕੀ ਫਰਕ ਪਿਆ ਜੇ ਸਿੰਘ ਆ ਤੇ?
ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ। ਖਾਲਸਾ ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋ ਜਾਣਾ, ਵੇਖ ਲਿਓ, ਧਿਆਨ ਰੱਖ ਲਿਓ।
ਸ਼ਰਮ ਕਰੋ ਭੋਰਾ, ਸ਼ਰਮ।
ਜਿਹੜੇ ਬੰਦੇ ਵੀ ਅੱਜ ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ, ਯਾਦ ਰੱਖਿਓ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ, ਖਾਲਸਾ ਤੁਹਾਨੂੰ ਟੱਕਰੂਗਾ।
ਮਹਾਰਾਜ ਵੇਂਦਿਆ ਕੋਈ ਨਹੀਂ ਆ।
ਵੇਖਿਓ ਭਾਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵੀਰ ਜੀ, ਨਾ ਨਾ ਵੀਰ ਜੀ, ਧੱਕੇ ਨਾ ਮਾਰੋ।
ਪਰ ਭਾਈ
ਅੱਜ ਨਹੀਂ ਤਾਂ ਕੱਲ ਬੰਦੇ ਦਾ ਪਤਾ ਲੱਗ ਜਾਣਾ ਜਿਹਨੇ ਅਰਦਾਸ ਕੀਤੀ ਆ, ਫਿਰ ਖਾਲਸਾ ਉਹਨੂੰ ਵੀ ਟੱਕਰੂਗਾ, ਵੇਖਿਓ, ਯਾਦ ਰੱਖਿਓ।
ਦੇ ਕੇ ਮੂਹਰੇ ਸਿੰਘ ਲੱਗਣ ਡਿਆ ਵਾ।
ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਾਤਲੇ ਪਾਇਆ ਤੁਸੀਂ ਬੜਾ ਨੂੰ ਕਰੋ।
ਫਿਰ ਵੀ ਆਪਾਂ ਚੁੱਪ ਬੈਠੇ ਆ।
ਇਹ ਬੁੱਚੜਾਂ ਨੂੰ ਪੈਂਦੇ ਤੁਸੀਂ।
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਖੋਹ ਖੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਫਿਰਦੇ ਜੇ।
ਨਿੱਕੇ ਨਿੱਕੇ ਬੱਚੇ ਮਾਰਦੇ ਖੋਹ ਖੋਹ ਕੇ, ਬੁੱਚੜ ਦੇ ਭੋਗ ਪਾਉਂਦਾ ਤੁਸੀਂ ਇਹਦੇ। ਇਹ ਨੱਪੋ ਨੂੰ ਮੁਸਲਮਾਨ ਆ।
ਬੁੱਚੜ ਸੂਬਾ ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ! ਬੁੱਚੜ ਸੂਬਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੁੱਚੜ ਸੂਬਾ ਮੁਰਦਾਬਾਦ! ਸਿੱਖਾਂ ਦਾ ਕਾਤਲ ਮੁਰਦਾਬਾਦ!
ਤੁਹਾਡੇ ਵਰਗੇ ਨੌਜਵਾਨ ਵੀ ਮਾਰੇ ਉਹਨੇ 14 14 ਸਾਲਾਂ ਦੇ।
ਤੁਹਾਡਾ ਪੁਲਿਸ ਵਾਲਾ ਇੰਟਰਵਿਊ ਦੇਣ ਡਿਆ, ਤੁਹਾਡਾ ਪੁਲਿਸ ਵਾਲਾ। ਖੁਦ ਪੁਲਿਸ ਵਾਲੇ ਦੀ ਸਟੇਟਮੈਂਟ ਆ ਵੀ ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਮਾਰੇ ਨੇ। ਇਹਦਾ ਭੋਗ।
ਤੁਹਾਡੇ ਨਿਆਣੇ ਤੁਹਾਨੂੰ
ਜਿੰਦਾਬਾਦ!
ਬਾਬਾ ਚਰਨ ਸਿੰਘ ਕਾਲਸਾ ਵਾਲੇ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਾਬਾ ਚਰਨ ਸਿੰਘ ਕਾਲਸਾ।
ਕੀ ਗੱਲ ਪਤਾ ਹੀ
ਆ ਜਿਹੜਾ ਦੁਸ਼ਟ ਪੁਲਿਸ ਅਫਸਰ ਆ ਸੂਬਾ ਸਰਹੰਦ, ਇਹਨੇ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲੇਆਮ ਆ ਉਹ ਕੀਤਾ ਸੀ। ਇਸ ਦੁਸ਼ਟ ਦਾ ਜਿਹੜਾ ਭੋਗ ਹੈ ਨਹੀਂ ਪੈਣ ਦਿਆਂਗੇ। ਇੱਥੇ ਅਰਦਾਸ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਹੋਏਗੀ, ਜਿਹੜੇ ਬੁੱਚੜ ਪੁਲਿਸ ਅਫਸਰ ਨੇ ਜਿਹੜੇ ਸਿੰਘ ਸ਼ਹੀਦ ਕੀਤੇ ਸੀ ਨਾ, ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ। ਇਹਨਾਂ ਬੁੱਚੜਾਂ ਨੇ ਖੋਹ ਖੋਹ ਕੇ ਸਿੱਖ ਜਵਾਨੀ ਦਾ ਜਿਹੜਾ ਘਾਣ ਆ ਉਹ ਕੀਤਾ, ਸਾਡੀਆਂ ਧੀਆਂ ਭੈਣਾਂ ਦੀ ਪੱਤ ਲੁੱਟੀ। ਅਦਾਲਤਾਂ ਨੇ ਵੀ ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਦੋਸ਼ੀ ਐਲਾਨਿਆ। ਇਹਨਾਂ ਨੇ ਤਾਂ ਬਾਬਾ ਚਰਨ ਸਿੰਘ ਕਾਲਸਾ ਵਾਲੇ ਮਹਾਂਪੁਰਸ਼ਾਂ ਨੂੰ ਸ਼ਹੀਦ ਕਰ ਦਿੱਤਾ ਸੀ। ਇਹਨਾਂ ਨੇ ਨਾ ਕੋਈ ਵਕੀਲ ਬਖਸ਼ਿਆ, ਨਾ ਕੋਈ ਇਹਨਾਂ ਨੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜੇ ਭਾਈ ਗੁਰਦੇਵ ਸਿੰਘ ਕਾਉਂਕੇ ਸੀ, ਉਹਨਾਂ ਨੂੰ ਵੀ ਇਹਨਾਂ ਬੁੱਚੜ ਅਫਸਰਾਂ ਨੇ ਜਿਹੜਾ ਸ਼ਹੀਦ ਆ ਉਹ ਕੀਤਾ ਆ। ਸੋ ਇਸ ਬੁੱਚੜ ਦਾ ਜਿਹੜਾ ਭੋਗ ਆ ਉਹ ਅਸੀਂ ਨਹੀਂ ਪੈਣ ਦੇਵਾਂਗੇ ਤੇ ਸਿਰਫ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ।
ਬਾਬਾ ਚਰਨ ਸਿੰਘ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿੱਥੇ ਪੈ ਰਿਹਾ ਸੀ ਜੀ ਭੋਗ?
ਦੇਖੋ, ਅੰਮ੍ਰਿਤਸਰ ਦੇ ਵਿੱਚ ਇਹ ਬੱਲੇ ਦੇ ਲਾਗੇ ਜਿਹੜਾ ਇੱਕ ਸੰਧੂ ਫਾਰਮ ਆ, ਉੱਥੇ ਇਹ ਪੁਲਿਸ ਵਾਲਿਆਂ ਵੱਲੋਂ ਇੱਕ ਬੁੱਚੜ ਪੁਲਿਸ ਅਫਸਰ ਦਾ ਜਿਹੜਾ ਅਦਾਲਤਾਂ ਦੇ ਵਿੱਚੋਂ ਵੀ ਦੋਸ਼ੀ ਐਲਾਨਿਆ ਗਿਆ ਹੋਇਆ ਆ, ਉਹਦੀ ਯਾਦ ਦੇ ਵਿੱਚ ਉਹਦੇ ਨਿਮਿਤ ਜਿਹੜਾ ਭੋਗ ਆ ਉਹ ਪਾ ਰਹੇ ਆ।
ਇਹਨਾਂ ਨੇ ਕਾਨੂੰਨ ਨੇ ਇਹ ਗੱਲ ਕਹੀ ਆ ਵੀ ਉਹ ਦੋਸ਼ੀ ਆ।
ਤੇ ਇਹੀ ਬੁੱਚੜ ਅਫਸਰ ਸਭ ਕਰ ਰਹੇ ਸਿੰਘਾਂ ਨੂੰ ਜਿਹੜਾ ਚੁੱਕ ਕੇ ਉਹ ਲੈ ਜਾਂਦਾ ਹੁੰਦਾ ਸੀ। ਸੋ ਇਹ ਨਾ ਤਾਂ ਸਿੱਖ ਸੀ, ਇਹ ਸੂਬੇ ਸਰਹੰਦ ਦਾ ਹੀ ਜਿਹੜਾ ਦੂਜਾ ਵਾਰ ਸੀ।